ਬੀ ਐਸ ਐਫ ਫ਼ੌਜ ਤੋਂ ਘਰ ਛੁੱਟੀ ਕੱਟਣ ਆਏ ਫੌਜੀ ਦੀ ਹਾਰਟ ਅਟੈਕ ਨਾਲ ਹੋਈ ਮੌਤ। ਥਾਣਾ ਖਨੌਰੀ ਦੇ ਅਧੀਨ ਪੈਂਦੇ ਪਿੰਡ ਅਣਦਾਣਾ ਦੇ ਬੀ ਐਸ ਐਫ ਦੇ ਫੌਜੀ ਨੌਜਵਾਨ ਰਾਜਵੀਰ ਸਿੰਘ ਦੀ ਅਟੈਕ ਨਾਲ ਮੌਤ ਹੋ ਗਈ। ਫੌਜੀ ਆਪਣੇ ਘਰ ਛੁੱਟੀ ਕੱਟਣ ਆਇਆ ਹੋਇਆ ਸੀ। ਅੱਜ 17 ਜਨਵਰੀ ਨੂੰ ਟੋਹਾਣੇ ਤੋਂ ਟ੍ਰੇਨ ਰਾਹੀਂ ਵਾਪਸ ਜਾਣਾ ਸੀ ਆਪਣੀ ਨੌਕਰੀ ਤੇ। ਨੌਜਵਾਨ ਰਾਜਵੀਰ ਸਿੰਘ ਦਾ ਅੰਤਿਮ ਸੰਸਕਾਰ ਸਰਕਾਰੀ ਸਨਮਾਨਾਂ ਨਾਲ ਉਹਨਾਂ ਦੇ ਪਿੰਡ ਅਣਦਾਣਾ ਵਿਖੇ ਕੀਤਾ ਗਿਆ। ਨੌਜਵਾਨ ਰਾਜਵੀਰ ਸਿੰਘ ਦੇ ਇੱਕ ਭਰਾ ਤੇ ਇੱਕ ਭੈਣ, ਪਰਿਵਾਰ ਵਿੱਚ ਸਭ ਤੋਂ ਛੋਟਾ ਸੀ। ਉਮਰ ਉਸ ਦੀ 42 ਸਾਲ। ਰਾਜਵੀਰ ਦੇ ਇੱਕ ਬੇਟਾ ਸੀ, ਜਿਸ ਦੀ ਉਮਰ 16 ਸਾਲ ਸੀ ਤੇ 10ਵੀਂ ਕਲਾਸ ਵਿੱਚ ਪੜ੍ਹਦਾ ਹੈ। ਰਾਜਵੀਰ ਸਿੰਘ 2023 ਦੇ ਵਿੱਚ ਫੌਜ ਵਿੱਚ ਭਰਤੀ ਹੋਇਆ। ਮਿਜ਼ੋਰਮ ਬੰਗਲਾਦੇਸ਼ ਵਿੱਚ ਡਿਊਟੀ ਤੇ ਤੈਨਾਤ ਸੀ। ਬੀਤੇ ਦਿਨੀਂ ਛੁੱਟੀ ਕੱਟਣ ਆਏ ਪਿੰਡ ਆਇਆ ਸੀ। ਅਚਾਨਕ ਉਸ ਦੀ ਹਾਰਟ ਅਟੈਕ ਨਾਲ ਮੌਤ ਹੋ ਗਈ, ਜਿਸ ਤੋਂ ਬਾਅਦ ਉਸ ਨੂੰ ਹਾਰਟ ਅਟੈਕ ਆਇਆ। ਪਰਿਵਾਰ ਨੇ ਉਸ ਨੂੰ ਨਿੱਜੀ ਹਸਪਤਾਲ ਵਿੱਚ ਟੋਹਾਣਾ ਵਿਖੇ ਭਰਤੀ ਕਰਾਇਆ, ਜਿੱਥੇ ਕਿ ਡਾਕਟਰਾਂ ਨੇ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ।
Position forward. कंधे साथ। Forward position forward. कंधे साथ। Press trigger. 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 Right. खाली कर। उतार मैगजीन। सावधान। राइट।
ਸਾਤ।
ਨਮਸਕਾਰ ਸਰ।
ਨਾਮ ਕੀ ਤੁਹਾਡਾ?
ਸਰ, ਮੈਂ ਕ੍ਰਿਸ਼ਨ ਸਿੰਘ।
ਤੇ ਤੁਹਾਡਾ ਬ੍ਰਦਰ ਸੀ, ਐਕਸਪਾਇਰ ਹੋਏ ਨੇ ਫੌਜੀ ਸਾਹਿਬ।
ਹਾਂਜੀ।
ਗੱਲਬਾਤ ਬਣੀ ਹੈ?
ਇਹ ਕੱਲ ਇਹਨਾਂ ਦੀ ਰਾਤ ਨੂੰ 1:30 ਵਜੇ ਫਲਾਈਟ ਸੀ, ਉਹ ਟ੍ਰੇਨ ਸੀ ਔਰ ਅੱਜ 10 ਵਜੇ ਫਲਾਈਟ ਸੀ ਤੇ ਆਪਣੀ ਤਿਆਰੀਆਂ ਕਰ ਰਹੇ ਸਨ ਤੇ ਦੋਨੋਂ ਚਾਚਾ ਭਤੀਜਾ ਬੈੱਡ ਤੇ ਬੈਠ ਕੇ ਟ੍ਰੇਨ ਦਾ ਟਾਈਮ ਦੇਖ ਰਹੇ ਸੀ, ਮਤਲਬ ਇਹ ਵੀ ਟ੍ਰੇਨ ਕਿੰਨੇ ਵਜੇ ਟੋਹਾਣੇ ਪਹੁੰਚੇਗੀ। ਬੈਠੇ ਬੈਠੇ ਹੀ ਹੋ ਗਿਆ ਜੀ, ਮਤਲਬ ਇੱਕਦਮ ਲੇਟ ਗਏ ਔਰ ਪਤਾ ਨਹੀਂ ਲੱਗਿਆ ਜੀ, ਬੇਹੋਸ਼ ਹੋ ਗਏ।
ਕਿੰਨੇ ਬੱਚੇ ਨੇ ਇਹਨਾਂ ਦੇ?
ਇੱਕ ਮੁੰਡਾ ਹੈ ਜੀ, 15-16 ਸਾਲ ਦਾ ਜੀ, 10ਵੀਂ ਕਲਾਸ ਦੇ ਵਿੱਚ ਪੜ੍ਹਦਾ ਹੈ। ਤੇ ਅਸੀਂ ਲੋਕਲ ਡਾਕਟਰ ਬੁਲਾਇਆ, ਉਸਨੇ ਚੈੱਕਅਪ ਕਰਿਆ, ਉਹ ਕਹਿੰਦਾ ਭਾਈ ਸੀਰੀਅਸ ਹੈ, ਇਸ ਨੂੰ ਲੈ ਕੇ ਜਾਓ। ਫਿਰ ਅਸੀਂ ਟੋਹਾਣੇ ਲੈ ਕੇ ਗਏ ਜੀ। ਟੋਹਾਣੇ ਨੇ ਉਹ ਕਰਤਾ ਜੀ, ਮੁੜ ਕੇ ਰੈਫਰ ਕਰਤਾ ਜੀ, ਨੂੰ ਕਿਹਾ ਇਹ ਹੋ ਗਿਆ ਜੀ, ਮਤਲਬ ਪੂਰਾ ਹੋ ਗਿਆ। ਮ੍ਰਿਤ ਘੋਸ਼ਿਤ ਕਰਤਾ ਜੀ, ਉਹ ਮੁੜ ਕੇ ਭੱਗੇ ਜੀ।
ਕੀ ਨਾਮ ਹੈ ਤੁਹਾਡਾ?
ਵਰਿੰਦਰ ਕੁਮਾਰ।
ਇਹ ਫੌਜੀ ਸਾਹਿਬ ਕੀ ਲੱਗਦੇ ਤੁਹਾਡੇ?
ਮੇਰਾ ਭਤੀਜਾ ਜੀ।
ਕੀ ਗੱਲਬਾਤ ਹੋਈ ਹੈ?
ਹਾਰਟ ਫੇਲ ਹੋਇਆ ਜੀ, ਭਤੀਜਾ ਲੈ ਕੇ ਗਿਆ ਸੀ ਟੋਹਾਣੇ ਤੇ ਮ੍ਰਿਤਕ ਘੋਸ਼ਿਤ ਕਰਤਾ ਡਾਕਟਰ। ਜਾਣ ਦੀ ਤਿਆਰੀ ਕਰ।
ਕੀ ਨਾਮ ਹੈ ਤੁਹਾਡਾ?
ਸੰਦੀਪ।
ਕੀ ਗੱਲਬਾਤ ਹੋਈ ਜਿਹੜੀ ਯਾਰ?
ਇਹ ਕੱਲ ਰਾਤੀ ਫੋਨ ਆਇਆ ਜੀ ਮੈਨੂੰ, ਮੇਰੇ ਤਾਏ ਦਾ ਮੁੰਡਾ ਹੈ ਬ੍ਰਦਰ, ਤੇ ਫੋਨ ਵੀ ਇੱਦਾਂ ਇੱਦਾਂ ਬੇਹੋਸ਼ ਹੋ ਗਏ ਇੱਕਦਮ ਤੇ ਉਹਨੂੰ ਟੋਹਾਣੇ ਲੈ ਕੇ ਗਏ ਸੀਗੇ, ਹਾਰਟ ਫੇਲ ਬਤਾਇਆ ਜੀ।